ਬਹੁਤ ਚਰਚਾ ਉੱਠ ਰਿਹਾ ਕਿ ਜਿਹੜੀ ਕੋਠੀ ਹੈ, ਦੋ ਕਰੋੜ ਦੀ ਕੋਠੀ ਜਿਹੜੀ ਉਹਦੀ ਇਹ ਕੀਮਤ ਹੈਗੀ। ਜਿਹੜੀ ਬਲਵਿੰਦਰ ਸਿੰਘ ਸੋਨੂ ਦੀ ਜਿਹੜੀ ਧਰਮ ਪਤਨੀ ਹੈ, ਉਹ ਵੀ ਇਹ ਆਰੋਪ ਲਾ ਕੇ ਗਈ ਸੀ ਕਿ ਇਹਨੇ ਦੋ ਕਰੋੜ ਕੋਠੀ ਲਈ ਹੈ, ਕਿੱਥੋਂ ਇਹਦੇ ਕੋਲ ਪੈਸਾ ਆਇਆ? ਸੋਸ਼ਲ ਮੀਡੀਆ ਦੀ ਗੱਲ ਕਰੀਏ, ਜਦੋਂ ਦਾ ਉਹਦੇ ਖਿਲਾਫ ਕਾਰਵਾਈ ਹੈ, ਉਸ ਤੋਂ ਬਾਅਦ ਉਹਦੇ ਇੰਸਟਾਗ੍ਰਾਮ ਅਕਾਊਂਟ ਤੇ ਜਿਹੜੇ ਆ ਫੋਲੋਅਰਸ ਵੀ ਵੱਧ ਗਏ ਆ। ਤਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੇਨ ਕਹਿ ਸਕਦੇ ਆ ਕਿ ਛਾਈ ਰਹਿਣ ਵਾਲੀ ਹੈ ਅਮਨਦੀਪ ਕੌਰ ਦਾ। ਉਹਦੇ ਇਹੀ ਹੈ ਕਿ ਇਹ ਜਿਹੜੀ ਆਲੀਸ਼ਾਨ ਕੋਠੀ ਤੁਸੀਂ ਦੇਖ ਰਹੇ ਹੋ, ਇਹ ਅਮਨਦੀਪ ਕੌਰ ਇੱਥੇ ਹੀ ਰਹਿੰਦੀ ਸੀ ਤੇ ਇੱਥੇ ਹੀ ਉਹਦਾ ਜਿਹੜਾ ਸਾਥੀ ਬਲਵਿੰਦਰ ਸਿੰਘ ਹੈਗਾ, ਉਹ ਵੀ ਇੱਥੇ ਰਹਿੰਦਾ ਰਿਹਾ। ਚਾਰ ਵਾਰ ਇਹ ਸਸਪੈਂਡ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਕੇਸ ਦਰਜ ਹੁੰਦਾ ਬਲਵਿੰਦਰ ਸਿੰਘ ਦੇ ਉੱਤੇ, ਐਨਡੀਪੀਐਸ ਦਾ ਐਨਡੀਪੀਐਸ ਦਾ ਕੇਸ ਦਰਜ ਦਾ, ਉਹਦੇ ਵਿੱਚ ਇਹਨੂੰ ਵੀ ਜਿਹੜਾ ਹੈਗਾ ਇਹਦੇ ਖਿਲਾਫ ਵੀ ਕਾਰਵਾਈ ਹੁੰਦੀ ਹੈ। ਤੁਸੀਂ ਦੇਖ ਰਹੇ ਹੋ Rozana Spokesman. ਸਤਾਰਾਂ ਗ੍ਰਾਮ ਹੈਰੋਇਨ ਦੇ ਨਾਲ ਫੜੀ ਗਈ ਬਠਿੰਡਾ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਰਿਮਾਂਡ ਤੋਂ ਬਾਅਦ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਤਾਂ ਜਿਹੜੀ ਉਹਦੀ ਪ੍ਰਾਪਰਟੀ ਦੀ ਗੱਲ ਕਰ ਲਈਏ ਤਾਂ ਇਹ ਜਿਹੜੀ ਕੋਠੀ ਹੈ, ਕਿਹਾ ਜਾ ਰਿਹਾ ਕਿ ਉਸੇ ਦੀ ਕੋਠੀ ਹੈਗੀ। ਇਸ ਤੋਂ ਇਲਾਵਾ ਦੋ ਪਲਾਟ ਜਿਹੜੇ ਆ, ਉਹ ਵੀ ਜਾਣਕਾਰੀ ਹਾਸਲ ਹੋਈ ਹੈ ਕਿ ਦੋ ਪਲਾਟ ਵੀ ਉਹਨੇ ਲਿੱਤੇ, ਇੱਕ ਉਹਦੇ ਭਰਾ ਦੇ ਨਾਮ ਤੇ, ਇੱਕ ਕਿਸੇ ਹੋਰ ਦੇ ਨਾਮ ਤੇ ਦੱਸਿਆ ਜਾ ਰਿਹਾ। ਤਾਂ ਹਾਲਾਂਕਿ ਪੁਲਿਸ ਵੱਲੋਂ ਜਿਹੜੇ ਹੈਗੇ ਕੋਈ ਜ਼ਿਆਦਾ ਵੱਡੇ ਖੁਲਾਸੇ ਨਹੀਂ ਕੀਤੇ ਗਏ। ਪੁਲਿਸ ਨੇ ਹਜੇ ਵੀ ਇੱਕ ਪਹੇਲੀ ਬਣਾ ਕੇ ਰੱਖਿਆ ਹੋਇਆ ਹੈ ਕਿ ਆਖਰਕਾਰ ਇਹਦੇ ਪਿੱਛੇ ਕੌਣ-ਕੌਣ ਹੈਗੇ, ਕੀ ਇਹਦੇ ਕੋਲੋਂ ਮਿਲਿਆ ਹੈਗਾ। ਇਹ ਤਾਂ ਪੁਲਿਸ ਕਹਿ ਰਹੀ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਪਰ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਬਠਿੰਡਾ ਦੀ ਕਲੋਨੀ ਹੈ, ਜਿੱਥੇ ਉਹਨੇ ਆਪਣਾ ਅਮਨਦੀਪ ਕੌਰ ਜਿਹੜੀ ਬਰਖਾਸਤ ਮਹਿਲਾ ਕਾਂਸਟੇਬਲ ਹੈ, ਇਸੇ ਘਰ 'ਚ ਰਹਿੰਦੀ ਸੀ। ਇੱਕ ਸੌ ਅਠਾਹਠ ਨੰਬਰ ਘਰ ਹੈਗਾ ਕਲੋਨੀ ਦਾ। ਤੁਹਾਨੂੰ ਤਸਵੀਰ ਦਿਖਾ ਦਈਏ ਕਿਉਂਕਿ ਬਹੁਤ ਚਰਚਾ ਉੱਠ ਰਿਹਾ ਕਿ ਜਿਹੜੀ ਕੋਠੀ ਹੈ, ਦੋ ਕਰੋੜ ਦੀ ਕੋਠੀ ਜਿਹੜੀ ਉਹਦੀ ਇਹ ਕੀਮਤ ਹੈਗੀ। ਜਿਹੜੀ ਬਲਵਿੰਦਰ ਸਿੰਘ ਸੋਨੂ ਦੀ ਜਿਹੜੀ ਧਰਮ ਪਤਨੀ ਹੈ, ਉਹ ਵੀ ਇਹ ਆਰੋਪ ਲਾ ਕੇ ਗਈ ਸੀ ਕਿ ਇਹਨੇ ਦੋ ਕਰੋੜ ਕੋਠੀ ਲਈ ਹੈ, ਕਿੱਥੋਂ ਇਹਦੇ ਕੋਲ ਪੈਸਾ ਆਇਆ? ਤਾਂ ਇਹ ਵੀ ਜਾਂਚ ਦਾ ਵਿਸ਼ਾ ਹੈਗਾ। ਹਾਲਾਂਕਿ ਇਨਵੈਸਟੀਗੇਸ਼ਨ ਹਜੇ ਪੁਲਿਸ ਦੀ ਚੱਲ ਰਹੀ ਹੈ, ਪੁਲਿਸ ਦੇ ਅਧਿਕਾਰੀ ਇਹਦੇ ਵਿੱਚ ਸਾਰੀ ਜਾਂਚ ਕਰ ਰਹੇ ਵੀ ਆਖਰਕਾਰ ਹੋਰ ਕੀ ਕੁਝ ਹੈਗਾ। ਪਰ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਉਹ ਹੈ ਕਿ ਇਹ ਕੋਠੀ ਜਿਹੜੀ ਉਹਦੇ ਨਾਮ ਤੇ ਦੱਸੀ ਜਾ ਰਹੀ ਹੈ ਕਿ ਖੁਦ ਉਹਦੇ ਨਾਮ ਤੇ ਕੋਠੀ ਹੈ। ਪਹਿਲਾਂ ਕਿਸੇ ਹੋਰ ਸ਼ਖਸ ਦੀ ਗੱਲ ਸਾਹਮਣੇ ਆ ਰਹੀ ਸੀ, ਪਰ ਹੁਣ ਜਿੰਨੀ ਕੁ ਜਾਣਕਾਰੀ ਹਾਸਲ ਹੋਈ ਹੈ, ਉਹਦੇ ਇਹੀ ਹੈ ਕਿ ਇਹ ਜਿਹੜੀ ਆਲੀਸ਼ਾਨ ਕੋਠੀ ਤੁਸੀਂ ਦੇਖ ਰਹੇ ਹੋ, ਇਹ ਅਮਨਦੀਪ ਕੌਰ ਇੱਥੇ ਹੀ ਰਹਿੰਦੀ ਸੀ ਤੇ ਇੱਥੇ ਹੀ ਉਹਦਾ ਜਿਹੜਾ ਸਾਥੀ ਬਲਵਿੰਦਰ ਸਿੰਘ ਹੈਗਾ, ਉਹ ਵੀ ਇੱਥੇ ਰਹਿੰਦਾ ਰਿਹਾ। ਤਾਂ ਇਹ ਕੋਠੀ ਤੋਂ ਇਲਾਵਾ ਇੱਕ ਥਾਰ ਜੀਪ ਉਹਦੇ ਕੋਲ ਹੈਗੀ ਤੇ ਉਸ ਤੋਂ ਇਲਾਵਾ ਇੱਕ ਬੁਲਟ ਮੋਟਰਸਾਈਕਲ ਵੀ ਉਹਦੇ ਨਾਮ ਤੇ ਹੈਗਾ। ਤਾਂ ਬੜਾ ਚਰਚਾ ਇਹ ਵਿਸ਼ਾ ਇਸ ਵਕਤ ਜਿਹੜਾ ਚੱਲ ਰਿਹਾ ਕਿ ਆਖਰਕਾਰ ਇੱਕ ਕਾਂਸਟੇਬਲ ਕਿਸ ਤਰੀਕੇ ਦੇ ਨਾਲ ਉਹਨੇ ਇੰਨੀ ਜਲਦੀ ਜਿਹੜਾ ਹੈਗਾ ਇੰਨੀ ਸ਼ੋਹਰਤ ਹਾਸਲ ਕਰ ਲਈ, ਇੰਨਾ ਪੈਸਾ ਕਿੱਥੋਂ ਹਾਸਲ ਕੀਤਾ। ਹਾਲਾਂਕਿ ਜੇਕਰ ਸੋਸ਼ਲ ਮੀਡੀਆ ਦੀ ਗੱਲ ਕਰੀਏ, ਜਦੋਂ ਦਾ ਉਹਦੇ ਖਿਲਾਫ ਕਾਰਵਾਈ ਹੈ, ਉਸ ਤੋਂ ਬਾਅਦ ਉਹਦੇ ਇੰਸਟਾਗ੍ਰਾਮ ਅਕਾਊਂਟ ਤੇ ਜਿਹੜੇ ਆ ਫੋਲੋਅਰਸ ਵੀ ਵੱਧ ਗਏ ਆ। ਤਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੇਨ ਕਹਿ ਸਕਦੇ ਆ ਕਿ ਛਾਈ ਰਹਿਣ ਵਾਲੀ ਹੈ ਅਮਨਦੀਪ ਕੌਰ ਦਾ ਘਰ ਹੈਗਾ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਉਸੇ ਦਾ ਹੀ ਘਰ ਹੈ ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਕਾਫੀ ਹਾਈ ਪ੍ਰੋਫਾਈਲ ਆ, ਬੜਾ ਕੁਝ ਇਹਦੇ ਵਿੱਚ ਜਿਹੜਾ ਨਿਕਲ ਕੇ ਸਾਹਮਣੇ ਆ ਸਕਦਾ ਹੈ, ਕਿਉਂਕਿ ਬਲਵਿੰਦਰ ਸਿੰਘ ਸੋਨੂ ਜਿਹੜਾ ਇਹਦਾ ਸਾਥੀ ਹੈ, ਉਹ ਵੀ ਇੱਥੇ ਘਰ ਦੇ ਵਿੱਚ ਰਹਿੰਦਾ ਰਿਹਾ। ਹਾਲਾਂਕਿ ਪੁਲਿਸ ਵੱਲੋਂ ਜਿਹੜਾ ਪੰਜ ਦਿਨ ਜਿਹੜਾ ਪੰਜ ਵਾਰ ਜਿਹੜਾ ਹੈਗਾ ਪੁਲਿਸ ਵੱਲੋਂ ਕਹਿ ਸਕਦੇ ਹਾਂ ਕਿ ਰਿਮਾਂਡ ਜਿਹੜਾ ਪੰਜ ਦਿਨ ਦਾ ਰਿਮਾਂਡ ਮਿਲਿਆ। ਪਹਿਲਾਂ ਸਭ ਤੋਂ ਪਹਿਲਾਂ ਇੱਕ ਦਿਨ ਦਾ ਰਿਮਾਂਡ ਮਿਲਿਆ, ਉਸ ਤੋਂ ਬਾਅਦ ਦੋ ਦਿਨ ਦਾ, ਦੁਬਾਰੇ ਫਿਰ ਦੋ ਦਿਨ ਦਾ ਰਿਮਾਂਡ ਮਿਲਿਆ। ਤਾਂ ਟੋਟਲ ਪੰਜ ਦਿਨ ਪੁਲਿਸ ਨੇ ਰਿਮਾਂਡ ਤੋਂ ਬਾਅਦ ਕੀ ਕੁਝ ਉਸ ਤੋਂ ਪੁੱਛਗਿੱਛ ਕੀਤੀ, ਕੀ ਕੁਝ ਉਹਨੇ ਜਾਣਕਾਰੀ ਦਿੱਤੀ ਹੈ, ਮੀਡੀਆ ਨਾਲ ਤਾਂ ਸਾਂਝੀ ਨਹੀਂ ਕੀਤੀ, ਪਰ ਜਿਹੜੀ ਅਮਨਦੀਪ ਦੀ ਹੀ ਕੋਠੀ ਹੈਗੀ, ਦੱਸਿਆ ਜਾ ਰਿਹਾ ਵੀ ਇਹ ਕੋਠੀ ਉਸੇ ਦੇ ਭਰਾ ਦੇ ਨਾਮ ਤੇ ਹੈਗਾ, ਇੱਕ ਪਲਾਟ ਜਿਹੜਾ ਹੈਗਾ ਕਿਸੇ ਹੋਰ ਦੇ ਨਾਮ ਤੇ ਦੱਸਿਆ ਗਿਆ। ਤਾਂ ਜਿਹੜੀ ਦੇਖ ਰਹੇ ਹੋ ਤੁਸੀਂ ਅਮਨਦੀਪ ਕੌਰ ਜਿਹੜੀ ਹੈ, ਇਹ ਜਿਹੜੀ ਕੋਠੀ ਤੁਹਾਨੂੰ ਦਿਖਾ ਰਹੇ ਹਾਂ, ਇਹੀ ਕਿਹਾ ਜਾ ਰਿਹਾ ਕਿ ਇਹ ਕੋਠੀ ਉਸ ਦੇ ਨਾਮ ਤੇ ਹੀ ਹੈ। ਪਹਿਲਾਂ ਵੀ ਕਿਸੇ ਹੋਰ ਦੇ ਨਾਮ ਤੇ ਹੋ ਸਕਦੀ ਹੈ, ਪੁਲਿਸ ਹਾਲਾਂਕਿ ਜਾਂਚ ਕਰ ਰਹੇ, ਪਰ ਇਹ ਕੋਠੀ ਤੁਸੀਂ ਦੇਖ ਰਹੇ ਹੋ, ਮੇਨ ਵੱਡਾ ਚਰਚਾ ਵਿਸ਼ਾ ਹੀ ਹੈ ਕਿ ਕੋਠੀ ਆਖਰ ਬਣੀ ਕਿਵੇਂ। ਇੱਕ ਸਿੰਪਲ ਸਧਾਰਨ ਜਿਹੜੀ ਕਾਂਸਟੇਬਲ ਹੈ, ਮਹਿਲਾ ਕਾਂਸਟੇਬਲ ਹੈ, ਜਿਹਦੇ ਕੋਲੋਂ ਸਤਾਰਾਂ ਗ੍ਰਾਮ ਹੈਰੋਇਨ ਜਿਹੜੀ ਫੜੀ ਗਈ ਸੀ, ਤਾਂ ਉਹਦਾ ਸਾਥੀ ਬਲਵਿੰਦਰ ਸਿੰਘ ਸੋਨੂ ਜਿਹੜਾ ਉਹਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਹੈ ਉਹਦੇ ਖਿਲਾਫ ਵੀ ਹੋਈ ਹੈ। ਪੁਲਿਸ ਨੇ ਉਹਦੇ ਸਾਥੀ ਨੂੰ ਵੀ ਨਾਮਜ਼ਦ ਕੀਤਾ। ਤਾਂ ਤੁਹਾਨੂੰ ਇਹਦੇ ਵਿੱਚ ਚੀਜ਼ ਹੋਰ ਦੱਸ ਦਿੰਦੇ ਹਾਂ, ਜਿਹੜੀ ਕੋਠੀ ਤੁਹਾਨੂੰ ਦਿਖਾ ਰਹੇ ਹਾਂ ਉਸ ਦੇ ਨਾਮ ਤੇ ਕੋਠੀ ਜਾ ਰਹੀ ਹੈ ਵੀ ਉਹਦੇ ਨਾਮ ਤੇ ਕੋਠੀ ਹੈ। ਤਾਂ ਇਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਦੋ ਹਜ਼ਾਰ ਬਾਈ ਦੀ ਗੱਲ ਕਰ ਰਹੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਬਲਵਿੰਦਰ ਸਿੰਘ ਨੂੰ ਹੈਗਾ ਜਿਹੜਾ ਉਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨੂੰ ਵੀ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਜਾਂਚ ਹੋਈ, ਉਸ ਤੋਂ ਬਾਅਦ ਜਿਹੜਾ ਇਹਨੂੰ ਬਹਾਲ ਕਰ ਦਿੱਤਾ ਗਿਆ। ਪਰ ਹੁਣ ਤੱਕ ਜਿਹੜੇ ਪੁਲਿਸ ਕਰ ਰਹੀ ਹੈ, ਜਿਹੜੇ ਸੂਤਰਾਂ ਤੋਂ ਜਿੰਨੀ ਜਾਣਕਾਰੀ ਹਾਸਲ ਹੋਈ ਹੈ, ਹੁਣ ਤੱਕ ਇਹ ਚਾਰ ਵਾਰ ਜਿਹੜੀ ਸਸਪੈਂਡ ਹੋ ਚੁੱਕੀ ਹੈ। ਚੌਵੀ ਦੇ ਵਿੱਚ ਵੀ ਇਹਨੂੰ ਜਿਹੜਾ ਮਾਨਸਾ ਦੇ ਵਿੱਚੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਮਾਨਸਾ ਪੁਲਿਸ ਵੱਲੋਂ ਜਿਹੜਾ ਮਿਸਬਿਹੇਵ ਜਾਂ ਮਿਸ ਜਿਹੜਾ ਇਨਡਿਸਪਲਿਨ, ਯਾਨੀ ਡਿਸਪਲਿਨ ਦੇ ਵਿੱਚ ਕੰਮ ਨਹੀਂ ਕਰਦੀ ਸੀ, ਇਨਡਿਸਪਲਿਨ ਦੇ ਕਰਕੇ ਇਹਨੂੰ ਜਿਹੜਾ ਇਹਦੇ ਖਿਲਾਫ ਕਾਰਵਾਈ ਕੀਤੀ ਗਈ ਸੀ। ਦੋ ਸਾਲ ਇਹਦੀ ਜਿਹੜੀ ਜੌਬ ਹੈਗੀ ਹੈ, ਜਿਹੜੀ ਇਹਦੀ ਦੋ ਸਾਲ ਦੀ ਸਰਵਿਸ ਹੈ, ਉਹ ਵੀ ਕੱਟ ਦਿੱਤੀ ਗਈ ਸੀ। ਯਾਨੀ ਹੁਣ ਤੱਕ ਜਦੋਂ ਦੀ ਸਰਵਿਸ ਹੋਈ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਚਾਰ ਵਾਰ ਇਹ ਸਸਪੈਂਡ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਕੇਸ ਦਰਜ ਹੁੰਦਾ ਬਲਵਿੰਦਰ ਸਿੰਘ ਦੇ ਉੱਤੇ, ਐਨਡੀਪੀਐਸ ਦਾ ਐਨਡੀਪੀਐਸ ਦਾ ਕੇਸ ਦਾ, ਉਹਦੇ ਵਿੱਚ ਇਹਨੂੰ ਵੀ ਜਿਹੜਾ ਹੈਗਾ ਇਹਦੇ ਖਿਲਾਫ ਵੀ ਕਾਰਵਾਈ ਹੁੰਦੀ ਹੈ, ਪਰ ਸਸਪੈਂਡ ਹੋ ਜਾਂਦੀ ਹੈ। ਉਸ ਤੋਂ ਬਾਅਦ ਕੁਝ ਨਹੀਂ ਮਿਲਦਾ, ਤਾਂ ਆਖਰਕਾਰ ਇਹ ਫਿਰ ਬਾਹਰ ਆ ਜਾਂਦੀ ਹੈ, ਫਿਰ ਡਿਊਟੀ ਇਹਨੇ ਜੁਆਇਨ ਕਰ ਲੈਂਦਾ। ਪੁਲਿਸ ਵੀ ਇਹਨੂੰ ਜਿਹੜਾ ਸਸਪੈਂਡ ਕਰ ਚੁੱਕੀ ਹੈ ਤੇ ਮਾਨਸਾ ਪੁਲਿਸ ਵੱਲੋਂ, ਮਾਫ ਕਰ, ਮਾਨਸਾ ਪੁਲਿਸ ਜਦੋਂ ਇਹਦੀ ਤੈਨਾਤੀ ਉੱਥੇ ਸੀਗੀ ਤਾਂ ਉਸ ਦੌਰਾਨ ਇਹਨੇ ਜਿਹੜੀ ਇਨਡਿਸਪਲਿਨ ਜਿਹੜੀ ਉੱਥੇ ਨਹੀਂ ਢੰਗ ਨਾਲ ਕਿਤੇ ਡਿਊਟੀ ਨਹੀਂ ਦਿੱਤੀ, ਤਾਂ ਉਸ ਕਰਕੇ ਇਹਨੂੰ ਇਹਦੀ ਦੋ ਸਾਲ ਦੀ ਸਰਵਿਸ ਜਿਹੜੀ ਆ ਉਹ ਘਟਾਈ ਗਈ। ਦੋ ਸਾਲ ਦੀ ਸਰਵਿਸ ਜਿਹੜੀ ਹੈ ਇਹਦੀ ਘਟਾ ਦਿੱਤੀ ਗਈ। ਤਾਂ ਇਹ ਜਿਹੜਾ ਘਰ ਹੈਗਾ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ, ਇਹ ਘਰ ਉਸੇ ਅਮਨ ਕੌਰ ਦਾ, ਜਿਹੜੀ ਫਿਲਹਾਲ ਇਸ ਵਕਤ ਜੇਲ੍ਹ ਭੇਜੀ ਜਾ ਚੁੱਕੀ ਹੈ। ਬਠਿੰਡਾ ਪੁਲਿਸ ਨੇ ਉਸ ਤੋਂ ਬਹੁਤ ਕੁਝ ਉਗਲਵਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਵੀ ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਹੈ ਉਹ ਮੀਡੀਆ ਅੱਗੇ ਡਿਸਕਲੋਜ਼ ਨਹੀਂ ਕੀਤੀ। ਅਧਿਕਾਰੀ ਇਹੀ ਕਹਿੰਦੇ ਰਹੇ ਕਿ ਅਸੀਂ ਪੁੱਛਗਿੱਛ ਕਰ ਰਹੇ ਹਾਂ, ਪਰ ਇਹ ਜਿਹੜੀ ਕੋਠੀ ਤੁਹਾਨੂੰ ਦਿਖਾ ਰਹੇ ਹਾਂ, ਇਹ ਦੱਸਿਆ ਜਾ ਰਿਹਾ ਕਿ ਉਸੇ ਦੇ ਹੀ ਨਾਮ ਤੇ ਕੋਠੀ, ਇੱਥੇ ਹੀ ਉਹ ਰਹਿੰਦੀ ਸੀ। ਹਾਲਾਂਕਿ ਜਿਹੜਾ ਬਲਵਿੰਦਰ ਸਿੰਘ ਸੋਨੂ, ਜਿਹੜਾ ਇਸ ਵਕਤ ਫਰਾਰ ਹੈਗਾ, ਉਹ ਕੋਰਟ ਦੇ ਵਿੱਚ ਮੌਜੂਦ ਹੁੰਦਾ। ਜਦੋਂ ਇਹਦੀ ਪੇਸ਼ੀ ਹੁੰਦੀ ਹੈ, ਉੱਥੇ ਉਹਦੀ ਘਰਵਾਲੀ ਦੇ ਨਾਲ ਜਿਹੜਾ ਗੁਰਮੀਤ ਕੌਰ ਹੈਗੀ, ਉਹਦੇ ਨਾਲ ਵੀ ਹੱਥੋਂ ਪਾਈ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ। ਤਾਂ ਪੁਲਿਸ ਉਹਨੂੰ ਵੀ ਜਿਹੜੀ ਲੱਭਣ ਵਾਸਤੇ ਛਾਪੇਮਾਰੀ ਕਰ ਰਹੀ ਹੈ। ਸਰਸਾ ਤੱਕ ਪੁਲਿਸ ਨੇ ਪਹੁੰਚ ਕੀਤੀ ਹੈ। ਹਾਲਾਂਕਿ ਇਹ ਕੇਸ ਬੜਾ ਉਲਝਿਆ ਹੋਇਆ, ਪੁਲਿਸ ਹਜੇ ਕੁਝ ਡਿਸਕਲੋਜ਼ ਕਰ ਨਹੀਂ ਰਹੀ ਕੌਣ-ਕੌਣ ਇਹਦੇ ਨਾਲ ਹੈਗੇ ਆ, ਕਿਉਂਕਿ ਜਿਹੜੀ ਇੱਕ ਵੱਡੀ ਚਰਚਾ ਇਹ ਸੀ। ਹਾਲਾਂਕਿ ਜਿਹੜੇ ਆਰੋਪ ਹੈਗੇ ਆ ਉਹ ਕੋਈ ਵੀ ਕਿਸੇ ਦੇ ਉੱਤੇ ਲਾ ਸਕਦਾ, ਪਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਕਿ ਇਹਦੇ ਨਾਲ ਕੌਣ-ਕੌਣ ਹੈਗਾ, ਹੋਰ ਕੌਣ-ਕੌਣ ਇਹਦੇ ਵਿੱਚ ਸੀਗਾ। ਪਰ ਵੱਡੀ ਅਪਡੇਟ ਇਹ ਹੈਗੀ ਹੈ ਕਿ ਹੁਣ ਤੱਕ ਜਿਹੜੀ ਇਹਦੀ ਸਰਵਿਸ ਹੈਗੀ ਹੈ, ਹੁਣ ਤੱਕ ਦੋ ਸਾਲ ਇਹਦੀ ਸਰਵਿਸ ਦੇ ਕੱਟੇ ਜਾ ਚੁੱਕੇ ਹੈ। ਯਾਨੀ ਜੇ ਅਠਵੰਜਾ ਸਾਲ 'ਚ ਰਿਟਾਇਰਮੈਂਟ ਹੁੰਦੀ ਹੈ ਤਾਂ ਛਪੰਜਾ ਸਾਲ ਦੇ ਵਿੱਚ ਇਹ ਜਿਹੜੀ ਰਿਟਾਇਰਮੈਂਟ ਇਹਦੀ ਕਰ ਦਿੱਤੀ ਜਾਊਗੀ, ਕਿਉਂਕਿ ਇਨਡਿਸਪਲਿਨ ਦੇ ਤੌਰ ਜਿਹੜੀ ਇਹਦੀ ਡਿਊਟੀ ਕਰਕੇ ਜਾਂ ਇਨਡਿਸਪਲਿਨ ਹੋਣ ਕਰਕੇ ਜਿਹਨਾਂ ਨੂੰ ਇਹਦੀ ਜਿਹੜੀ ਸਰਵਿਸ ਕੱਟੀ ਗਈ ਸੀ। ਤਾਂ ਹੁਣ ਤੱਕ ਚਾਰ ਵਾਰ ਸਸਪੈਂਡ ਹੋ ਚੁੱਕੀ ਹੈ। ਤਾਂ ਜਿਹੜੀ ਕੋਠੀ ਦੇਖ ਰਹੇ ਹੋ ਤੁਸੀਂ, ਦੋ ਕਰੋੜ ਦੀ ਕੀਮਤ ਵਾਲੀ ਕੋਠੀ ਬਣਾਈ ਹੈ, ਇਹ ਇਹਦੀ ਹੀ ਦੱਸੀ ਜਾ ਰਹੀ ਹੈ। ਇੱਕ ਪਲਾਟ ਇਹਦੇ ਭਰਾ ਦੇ ਨਾਮ ਤੇ ਨੇ ਲਿੱਤਾ ਸੀਗਾ, ਇੱਕ ਪਲਾਟ ਕਿਸੇ ਹੋਰ ਰਿਸ਼ਤੇਦਾਰ ਦੇ ਨਾਮ ਤੇ ਦੱਸਿਆ ਜਾ ਰਿਹਾ। ਤਾਂ ਥਾਰ ਗੱਡੀਆਂ 'ਚ ਘੁੰਮਣ ਵਾਲੀ ਜਿਹੜੀ ਅਮਨਦੀਪ ਕੌਰ ਹੈਗੀ ਆ, ਜਿਨੇ ਆਖਰਕਾਰ ਕਹਿ ਸਕਦੇ ਆ ਕਿ ਜਿੱਥੇ ਪੁਲਿਸ ਦੀ ਵਰਦੀ ਦਾਗਦਾਰ ਕੀਤੀ ਹੈ, ਉੱਥੇ ਹੀ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਕੀਤਾ ਕਿ ਇੰਨੀ ਜਲਦੀ ਇੰਨਾ ਪੈਸਾ ਕਿੱਥੋਂ ਆ।